ਦਰਅਸਲ ਇੱਕ ਬਜ਼ੁਰਗ ਸ਼ਾਮ ਦੇ ਵੇਲੇ ਆਪਣੇ ਘਰ ਤੋਂ ਖੇਤਾਂ ਦੇ ਵਿੱਚ ਗੇੜਾ ਮਾਰਨ ਦੇ ਲਈ ਜਾਂਦਾ ਹੈ, ਪਰ ਉਹ ਦੇਰ ਰਾਤ ਤੱਕ ਆਪਣੇ ਘਰ ਨਹੀਂ ਪਰਤਦਾ। ਤਾਂ ਦੱਸ ਦਈਏ ਕਿ ਇਹ ਮਾਮਲਾ ਸਾਹਮਣੇ ਆਇਆ ਜਦੋਂ ਬਜ਼ੁਰਗ ਸ਼ਾਮ ਨੂੰ ਘਰ ਤੋਂ ਨਿਕਲਦਾ ਤੇ ਘਰ ਦੇ ਵਿੱਚ ਕਹਿ ਕੇ ਜਾਂਦਾ ਕਿ ਮੈਂ ਖੇਤ ਦੇ ਵਿੱਚ ਗੇੜਾ ਮਾਰ ਕੇ ਆਉਣਾ, ਪਰ ਉਹ ਦੇਰ ਰਾਤ ਤੱਕ ਜਦੋਂ ਵਾਪਸ ਨਹੀਂ ਆਉਂਦਾ, ਉਸ ਤੋਂ ਬਾਅਦ ਪਰਿਵਾਰ ਵਾਲੇ ਭਾਲਣ ਦੀ ਕੋਸ਼ਿਸ਼ ਕਰਦੇ ਆ, ਲੱਭਣ ਦੀ ਕੋਸ਼ਿਸ਼ ਕਰਦੇ ਆ ਤੇ ਜਦੋਂ ਖੇਤ ਵਿੱਚ ਜਾ ਕੇ ਦੇਖਦੇ ਆ, ਪਹਿਲਾਂ ਤਾਂ ਉੱਥੇ ਪਏ ਬਜ਼ੁਰਗ ਨੂੰ ਦੇਖ ਕੇ ਉਹ ਹੈਰਾਨ ਰਹਿ ਜਾਂਦੇ ਆ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਕੋਈ ਹੋਰ ਬਜ਼ੁਰਗ ਹੈ, ਪਰ ਜਦੋਂ ਨੇੜੇ ਜਾ ਕੇ ਦੇਖਿਆ ਜਾਂਦਾ ਤਾਂ ਬਜ਼ੁਰਗ ਦੀ ਅਜਿਹੀ ਹਾਲਤ ਹੁੰਦੀ ਆ ਕਿ ਉਸ ਦੀ ਪਛਾਣ ਕਰਨਾ ਵੀ ਕਾਫੀ ਜ਼ਿਆਦਾ ਮੁਸ਼ਕਲ ਹੋਇਆ ਪਿਆ ਹੁੰਦਾ। ਦਰਅਸਲ ਬਜ਼ੁਰਗ ਦਾ ਕਤਲ ਕੀਤਾ ਗਿਆ। ਦੱਸ ਦਈਏ ਕਿ ਮਾਮਲਾ ਮੋਗਾ ਦੇ ਪਿੰਡ ਭਿੰਡਰ ਕਲਾਂ ਤੋਂ ਸਾਹਮਣੇ ਆਇਆ, ਜਿੱਥੇ 64 ਸਾਲ ਦੇ ਬਜ਼ੁਰਗ ਦਾ ਕਤਲ ਕੀਤਾ ਗਿਆ ਤੇ ਲਾਸ਼ ਖੇਤਾਂ ਦੇ ਵਿੱਚ ਪਈ ਮਿਲੀ ਆ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ, ਬਜ਼ੁਰਗ ਦੇ ਪੁੱਤਰ ਦਾ ਕਹਿਣਾ ਕਿ ਸਾਡੀ ਕਿਸੇ ਦੇ ਨਾਲ ਕੋਈ ਲਾਗ ਡਾਟ ਨਹੀਂ ਹੈ, ਸਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਅਜਿਹਾ ਕਿਉਂ ਕੀਤਾ ਗਿਆ ਉਹਨਾਂ ਨੂੰ ਵੀ ਸਮਝ ਨਹੀਂ ਆ ਰਿਹਾ। ਉੱਥੇ ਹੀ ਉਹਨਾਂ ਦੇ ਵੱਲੋਂ ਸ਼ੱਕ ਜਤਾਇਆ ਗਿਆ ਕਿ ਬਜ਼ੁਰਗ ਸਾਈਕਲ ਲੈ ਕੇ ਘਰ ਤੋਂ ਨਿਕਲੇ ਸੀ, ਪਰ ਜਦੋਂ ਖੇਤ ਦੇ ਵਿੱਚ ਜਾ ਕੇ ਉਹਨਾਂ ਨੇ ਦੇਖਿਆ ਤਾਂ ਉੱਥੇ ਬਜ਼ੁਰਗ ਦੀ ਲਾਸ਼ ਜ਼ਰੂਰ ਪਈ ਸੀ, ਪਰ ਸਾਈਕਲ ਉੱਥੇ ਨਹੀਂ ਸੀ। ਉੱਥੇ ਹੀ ਜੇਬ ਦੇ ਵਿੱਚ ਕੁਝ ਰੁਪਈਏ ਸੀ, ਉਹ ਵੀ ਉਸੇ ਤਰ੍ਹਾਂ ਪਏ ਸੀ, ਪਰ ਸਾਈਕਲ ਉੱਥੋਂ ਗਾਇਬ ਸੀ। ਤਾਂ ਉਹਨਾਂ ਦਾ ਮੰਨਣਾ ਕਿ ਸ਼ਾਇਦ ਕਿਸੇ ਲੁੱਟ-ਖੋਹ ਕਰਨ ਵਾਲੇ ਵਿਅਕਤੀ ਦੇ ਵੱਲੋਂ ਅਜਿਹਾ ਕੀਤਾ ਗਿਆ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਅਜਿਹਾ ਕਿਉਂ ਕੀਤਾ ਗਿਆ। ਤਾਂ ਦੱਸ ਦਈਏ ਕਿ ਇਹ ਮਾਮਲਾ ਮੋਗਾ ਦੇ ਪਿੰਡ ਭਿੰਡਰ ਕਲਾਂ ਤੋਂ ਸਾਹਮਣੇ ਆਇਆ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਆਖਿਰ ਕਾਰਨ ਕੀ ਰਹੇ ਨੇ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰ ਇਸ ਮਾਮਲੇ ਦੀ ਜੇਕਰ ਗੱਲ ਕਰੀਏ ਤਾਂ ਪੂਰੇ ਪਿੰਡ ਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਕਿ ਪੂਰਾ ਪਰਿਵਾਰ ਸਧਾਰਨ ਅਤੇ ਸਾਦਾ ਪਰਿਵਾਰ ਹੈ, ਇਹਨਾਂ ਦਾ ਕਿਸੇ ਦੇ ਨਾਲ ਕੋਈ ਝਗੜਾ ਨਹੀਂ ਹੈ। ਜੇਕਰ ਪਰਿਵਾਰ ਦੀ ਗੱਲ ਕਰੀਏ, ਪਿਛੋਕੜ ਦੀ ਗੱਲ ਕਰੀਏ ਤਾਂ ਇਹਨਾਂ ਦੀ ਕਿਸੇ ਦੇ ਨਾਲ ਕੋਈ ਲੜਾਈ ਨਹੀਂ ਹੈ। ਪਿੰਡ ਵਾਸੀਆਂ ਦਾ ਵੀ ਇਹੀ ਕਹਿਣਾ। ਉੱਥੇ ਹੀ ਪੁਲਿਸ ਵੀ ਇਸ ਮਾਮਲੇ ਦੇ ਵਿੱਚ ਗੁੱਥੀ ਸੁਲਝਾਉਣ ਦੇ ਵਿੱਚ ਲੱਗੀ ਹੋਈ ਹੈ ਕਿ ਆਖਿਰ ਕਾਰਨ ਕੀ ਰਹੇ ਨੇ, ਕਿਉਂ ਇਸ ਤਰੀਕੇ ਬਜ਼ੁਰਗ ਵਿਅਕਤੀ ਦਾ ਕਤਲ ਕੀਤਾ ਗਿਆ ਹੈ। ਤਾਂ ਉੱਥੇ ਹੀ ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ ਤੇ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
64 ਸਾਲ ਦੀ ਉਮਰ ਸੀ। ਖੇਤੀਬਾੜੀ ਦਾ, ਪਸ਼ੂਆਂ ਦਾ ਬੜਾ।
ਕਿੱਥੇ ਮਿਲੀ ਡੈੱਡ ਬੋਡੀ ਇਹਨਾਂ ਦੀ?
ਇਹਨਾਂ ਦੀ ਸਾਡੇ ਖੇਤ 'ਚ ਮਿਲੀ ਹੈ ਜੀ।
ਕਿਸ ਹਾਲਤ 'ਚ ਸੀਗੀ ਜਦੋਂ ਤੁਸੀਂ ਗਏ?
ਉਦੋਂ ਮੁੱਦਿਆ ਪਿਆ ਸੀਗਾ ਤੇ ਉਹ ਖਤਮ ਸੀ।
ਤੁਹਾਨੂੰ ਕਿਵੇਂ ਪਤਾ ਲੱਗਾ ਇਸ ਬਾਰੇ?
ਅਸੀਂ ਉਹ ਘਰੇ ਨਹੀਂ ਆਏ, ਭਾਲਣ ਗਏ ਸੀ ਆਪਦੇ ਖੇਤ। ਉਹ ਗੇੜਾ ਮਾਰਨ ਗਿਆ ਸੀ ਖੇਤ ਪੱਠਿਆਂ ਨੂੰ ਤੇ ਉੱਥੋਂ।
ਰੁਪਿੰਦਰਜੀਤ।
ਮਰਨ ਵਾਲਾ ਕੀ ਲੱਗਦਾ ਤੁਹਾਡਾ ਜੀ?
ਕੀ ਲੱਗਦੇ ਸੀ?
ਡੈਡੀ ਜੀ।
ਕਿਸ ਤਰ੍ਹਾਂ ਮੌਤ ਹੋਈ, ਕਿਸ ਹਾਲਤ ਦੇ ਵਿੱਚ ਤੁਹਾਨੂੰ ਮਿਲੇ, ਕਦੋਂ ਪਤਾ ਲੱਗਿਆ?
ਰਾਤੀ ਪਤਾ ਲੱਗਾ ਜੀ, ਉਹ ਖੇਤ ਗਏ, 5 ਕੁ ਵਜੇ ਗਏ ਸੀਗੇ ਘਰੋਂ, ਅੱਗੇ ਵੀ ਜਾਂਦੇ ਡੇਲੀ ਗੇੜਾ ਮਾਰਨ। ਜਦੋਂ ਉੱਥੇ ਜਾ ਕੇ ਵੇਖਿਆ, ਉਦੋਂ ਬਾਅਦ 'ਚ ਗਿਆ ਜੀ ਵੱਡਾ ਭਰਾ, ਉਹਨੇ ਵੇਖਿਆ ਜਾ ਕੇ।
ਉਹ ਪੂਰੇ ਹੋਏ ਪਿਆ ਸੀ ਉੱਥੇ, ਸਿਰ ਸੁਰ ਪਾੜਿਆ ਪਿਆ ਸੀਗਾ ਖੇਤ ਸਾਰਾ ਕੋਈ।
ਕਿਸੇ ਨਾਲ ਲਾਗ ਡਾਟ ਸੀ ਜਾਂ ਕੋਈ?
ਨਹੀਂ, ਕੋਈ ਲਾਗ ਡਾਟ ਨਹੀਂ ਸੀ ਕਿਸੇ ਨਾਲ, ਕੋਈ ਵੀ ਨਹੀਂ। ਅੱਗੇ ਡੇਲੀ ਜਾਂਦਾ ਖੇਤ, ਗੇੜਾ ਮਾਰ ਕੇ ਆਉਂਦਾ ਜੀ।
ਕੀ ਲੱਗਦਾ ਤੁਹਾਨੂੰ, ਲੁੱਟ ਖੋਹ ਦਾ ਮਾਮਲਾ ਲੱਗਦਾ ਜਾਂ?
ਲੁੱਟ ਖੋਹ ਵਾਲਾ ਹੀ ਲੱਗਦਾ, ਸਾਈਕਲ ਹੈ ਨਹੀਂ ਗਾ, ਸਾਈਕਲ ਉਹਦੇ ਕੋਲ ਸੀਗਾ, ਸਾਈਕਲ ਵੀ ਹੈ ਨਹੀਂ ਉੱਥੇ।
ਠੀਕ।
ਸਾਈਕਲ ਵੀ ਲੈ ਗਏ?
ਸਾਈਕਲ ਵੀ ਲੈ ਗਏ ਜੀ।
ਪੈਸੇ ਪੂਸੇ ਵੀ ਸੀ ਕੋਲੇ ਉਹਨਾਂ?
ਪੈਸੇ ਹੈਗੇ, ਪੈਸੇ ਜੇਬ 'ਚ ਸੀ ਉਹਦੇ, ਉਵੇਂ ਹੀ ਸੀਗੇ।
ਮੋਬਾਇਲ ਵਗੈਰਾ ਉਹਨਾਂ?
ਮੋਬਾਇਲ ਦੱਸਦਾ ਨਹੀਂ ਸੀਗਾ ਕੋਲੇ ਜੀ।
ਮੋਬਾਈਲ ਲੈ ਗਏ।
ਠੀਕ।
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਤਾਂ ਕੁਛ ਨਹੀਂ ਕਰਦੇ, ਬਸ ਇਹੀ ਸਾਨੂੰ ਪਤਾ ਲੱਗ ਜੇ ਸਾਨੂੰ ਕਿਹੜੇ ਬੰਦਿਆਂ ਨੇ ਕੀ ਕੀਤਾ ਜੀ।
ਇਹ ਤਾਂ ਜੀ ਸ਼ਾਮ ਨੂੰ 5 ਵਜੇ ਗੇੜਾ ਮਾਰਨ ਗਿਆ ਸੀ ਖੇਤ ਨੂੰ ਆਪਣੇ, ਕਿ ਜਦੋਂ 9:15 ਵਜੇ ਨਹੀਂ ਆਇਆ ਘਰੇ ਤੇ ਇਹਦਾ ਬੇਟਾ ਤੇ ਇੱਕ ਗੁਆਂਢੀ ਅਮਰੀਕ ਸਿੰਘ ਇਹ ਗਏ ਦੋਵੇਂ। ਉੱਥੇ ਜਾ ਕੇ ਜਦੋਂ ਇਹਨਾਂ ਨੇ ਵੇਖਿਆ ਵੀ ਡੈੱਡ ਬੋਡੀ ਮੁੱਧੀ ਪਈ ਸੀ, ਇਹਨਾਂ ਨੇ ਨਹੀਂ ਸਿਆਣਾ ਵੀ ਇਹ ਸਾਡਾ ਪਹਿਲਾਂ। ਮੁੜ ਕੇ ਜਦੋਂ ਇਹਨਾਂ ਨੇ ਲੱਦ ਕੇ ਵੇਖਿਆ ਵੀ ਇਹ ਤਾਂ ਸਾਡਾ ਹੀ ਹੈ। ਉਸ ਤੋਂ ਬਾਅਦ ਇਹਨਾਂ ਨੇ ਪਿੰਡ ਫੋਨ ਕੀਤਾ, ਫਿਰ ਅਸੀਂ ਮਗਰ ਗਏ ਜੀ।
ਕਿਸ ਤਰ੍ਹਾਂ ਦੀ ਹਾਲਤ 'ਚ ਸੀਗੇ ਜਿਹੜੇ ਮਿਲੇ ਜੀ?
ਇਹ ਬਹੁਤ ਸਾਦਾ ਬੰਦਾ ਸੀਗਾ ਜੀ, ਘਰੇਲੂ ਕੰਮ ਕਰਨ ਵਾਲਾ ਸੀਗਾ ਅਤੇ 1.5 ਸਾਲ ਹੋ ਗਏ ਇਹਦੇ ਘਰ ਇਹਦੀ ਡੈਥ ਹੋਈ ਵੀ ਸੀ। ਘਰੋਂ ਕਿਤੇ ਬਾਹਰ ਜਾਂਦਾ ਨਹੀਂ ਸੀ, ਪੂਰਾ ਆਪਦਾ ਖੇਤੀ ਨਹੀਂ ਸਾਂ ਸੀ, ਪਸ਼ੂ ਡੰਗਰ ਦਾ ਕੰਮ ਜ਼ਿਆਦਾ, ਕੋਈ ਕਿਸੇ ਨਾਲ ਲਾਗ ਡਾਟ ਜਾਂ ਕੋਈ ਕਿਸੇ ਕਿਸਮ ਦਾ ਗੱਲ ਹੀ ਹੈ ਨਹੀਂ ਕੋਈ।
ਫਿਰ ਕੀ ਕਿਸ ਤਰ੍ਹਾਂ ਦੀ ਸ਼ੰਕਾ ਜਤਾਈ ਜਾ ਰਹੀ, ਕਿਹੜੇ ਬੰਦੇ ਹੋ ਸਕਦੇ ਜੀ?
ਹੁਣ ਜੀ ਇਸ ਟਾਈਮ ਤਾਂ ਐਂ ਲੱਗਦਾ ਵੀ ਕੋਈ ਹੁਣ ਚਿੱਟੇ ਚੁੱਟੇ ਆਏ ਨਾ, ਹੁਣ ਪੈਸੇ ਇਹਦੀ ਜੇਬ 'ਚ ਸੀਗੇ ਉਹ ਜਿਹੜੇ ਮਤਲਬ ਰੁਪਈਆ 2200 ਰੁਪਈਆ, 2230 ਰੁਪਈਏ ਦੇ ਕੋਲੇ ਸੀਗੇ ਅਤੇ ਕੋਈ ਐਂ ਤਾਂ ਲੱਗਦਾ ਹੀ ਨਹੀਂ ਵੀ ਸਾਨੂੰ ਵੀ ਜਾਂ ਕੋਈ ਵੀ ਕਿਸੇ ਕਿਸਮ ਦਾ ਲੜਾਈ ਝਗੜਾ ਜਾਂ ਕੋਈ ਹੋਰ ਕੋਈ ਨਾ ਕੋਈ ਹੈ।
ਕੋਈ ਰੰਜਿਸ਼ ਤਾਂ ਨਹੀਂ ਸੀ ਕਿਸੇ ਨਾਲ ਕੋਈ ਇੱਦਾਂ?
ਨਾ ਨਾ ਜੀ, ਰੰਜਿਸ਼ ਕੋਈ ਕਿਸੇ ਨੇ ਨਹੀਂ, ਨਾ ਇਹਦੇ ਮੁੰਡੇ ਵੀ ਸਿੱਧੇ ਆ, ਕੋਈ ਇਹੋ ਜਿਹੀ ਗੱਲ ਨਹੀਂ ਕਿਸੇ ਨਾਲ।
ਡੈੱਡ ਬੋਡੀ ਕਿਸ ਹਾਲਤ 'ਚ ਸੀਗੀ ਜੀ?
ਬਹੁਤ ਭੈੜੀ ਹਾਲਤ ਸੀ, ਕਿਉਂਕਿ ਪੇਟ ਦੇ ਵਿੱਚ ਵੀ ਅਤੇ ਉਹ ਸਿਰ ਦਾ ਵੀ ਪਾੜਿਆ ਸੀ, ਬਾਹਾਂ ਮੋਢੇ ਮਾਢਿਆਂ 'ਤੇ ਵੀ।
ਬਹੁਤ ਗੰਭੀਰ।
ਹੁਣ ਉਹ ਟੱਕ ਮਤਲਬ ਆਪਣੇ ਦਾਹ ਦਾ ਵੀ ਕਹਿ ਸਕਦੇ ਹਾਂ ਵਿੱਚ, ਫਿਰ ਰਾਤ ਪੁਲਿਸ ਵਾਲਿਆਂ ਦੇ ਵੀ ਕਈ ਦਾ ਦੱਸ ਦੇਣਾ ਵੀ ਸਿਰ ਪਾੜ ਸਕਦਾ ਜਿੰਨਾ ਸਿਰ ਜ਼ਿਆਦਾ ਪਾੜਿਆ।